ਇੱਕੀ ਲੱਖ ਰੁਪਏ ਰਿਸ਼ਵਤ ਲੈ ਕੇ ਤਸਕਰ ਨੂੰ ਛੱਡਣ ਦੇ ਦੋਸ਼ ਦੇ ਵਿੱਚ ਥਾਣਾ ਕੋਤਵਾਲੀ ਦੇ ਐਸਐਚਓ ਅਤੇ ਬਾਦਸ਼ਾਹਪੁਰ ਚੌਂਕੀ ਦੇ ਇੰਚਾਰਜ ਨੂੰ ਜ਼ਿਲ੍ਹਾ ਪੁਲਿਸ ਨੇ ਨਾਮਜ਼ਦ ਕੀਤਾ ਹੈ। ਥਾਣਾ ਸੁਭਾਨਪੁਰ ਦੇ ਵਿੱਚ ਦਰਜ ਕੇਸ ਦੇ ਵਿੱਚ ਡੀਲ ਕਰਵਾਉਣ ਵਾਲਾ ਵਿਚੋਲਾ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। ਇਸ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਬੀਤੇ ਬਾਰਾਂ ਜੂਨ ਨੂੰ ਸੁਭਾਨਪੁਰ ਏਰੀਏ ਤੋਂ ਜਲੰਧਰ ਦਿਹਾਤ ਦੀ ਪੁਲਿਸ ਨੇ ਛੇ ਕਿਲੋ ਹੈਰੋਇਨ ਅਤੇ ਤਿੰਨ ਹਜ਼ਾਰ ਡਰੱਗ ਮਨੀ ਸਣੇ ਨਸ਼ਾ ਸਮਗਲਰ ਨੂੰ ਦਬੋਚਿਆ ਸੀ। ਉਸ ਨੂੰ ਕਪੂਰਥਲਾ ਪੁਲਿਸ ਨੇ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕੀਤੀ ਤਾਂ ਐਸਐਚਓ ਅਤੇ ਚੌਂਕੀ ਇੰਚਾਰਜ ਦੀ ਰਿਸ਼ਵਤ ਲੈ ਕੇ ਛੱਡਣ ਦਾ ਮਾਮਲਾ ਸਾਹਮਣੇ ਆਇਆ ਹੈ। ਦੋਸ਼ਾਂ ਦੇ ਵਿੱਚ ਘਿਰਿਆ ਐਸਐਚਓ ਅਜੇ ਫਰਾਰ ਚੱਲ ਰਿਹਾ ਹੈ, ਜਦਕਿ ਚੌਂਕੀ ਇੰਚਾਰਜ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦੂਜੇ ਪਾਸੇ ਜ਼ਿਲ੍ਹਾ ਪੁਲਿਸ ਇਸ ਮਾਮਲੇ ਦੀ ਪ੍ਰੈਸ ਵਾਰਤਾ ਕਰਨ ਦੀ ਤਿਆਰੀ ਦੇ ਵਿੱਚ ਹੈ। ਬਾਰਾਂ ਜੂਨ ਨੂੰ ਜਲੰਧਰ ਦਿਹਾਤ ਪੁਲਿਸ ਨੇ ਨਸ਼ਾ ਤਸਕਰ ਗੁਜਰਾਲ ਸਿੰਘ ਉਰਫ ਜੋਗਾ ਨਿਵਾਸੀ ਪਿੰਡ ਬੂਟਾ ਥਾਣਾ ਸੁਭਾਨਪੁਰ ਨੂੰ ਛੇ ਕਿਲੋ ਹੈਰੋਇਨ ਅਤੇ ਤਿੰਨ ਹਜ਼ਾਰ ਰੁਪਏ ਦੀ ਡਰੱਗ ਮਨੀ ਸਣੇ ਫੜਿਆ ਸੀ। ਇਸ ਤੋਂ ਬਾਅਦ ਅਮਨਦੀਪ ਸਿੰਘ ਉਰਫ ਅਮਨਾ ਨਿਵਾਸੀ ਠੱਠਾ ਥਾਣਾ ਸਰਹਾਲੀ ਤਰਨਤਾਰਨ ਅਤੇ ਜੋਗਿੰਦਰ ਸਿੰਘ ਉਰਫ ਭਰਾ ਨਿਵਾਸੀ ਪਿੰਡ ਬੂਟਾ ਥਾਣਾ ਸੁਭਾਨਪੁਰ ਨੂੰ ਨਾਮਜ਼ਦ ਕਰਕੇ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਰਿਮਾਂਡ ਹਾਸਲ ਕੀਤਾ ਗਿਆ ਸੀ। ਪੁੱਛਗਿੱਛ ਦੇ ਵਿੱਚ ਗੁਜਰਾਲ ਸਿੰਘ ਅਤੇ ਜੋਗਿੰਦਰ ਸਿੰਘ ਨੇ ਦੱਸਿਆ ਕਿ ਬਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਚੌਂਕੀ ਬਾਦਸ਼ਾਹਪੁਰ ਦੀ ਪੁਲਿਸ ਨੇ ਗੁਜਰਾਲ ਸਿੰਘ ਨੂੰ ਫੜਿਆ ਸੀ ਅਤੇ ਇਸ ਸਮਾਂ ਐਸਆਈ ਹਰਜੀਤ ਸਿੰਘ ਉੱਥੇ ਆ ਗਿਆ। ਜੋਗਾ ਨੇ ਦੱਸਿਆ ਕਿ ਗਿਆਰਾਂ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਥਾਣਾ ਸੁਲਤਾਨਪੁਰ ਲੋਧੀ ਦੇ ਵਿੱਚ ਦਰਜ ਐਨਡੀਪੀਐਸ ਕੇਸ ਦੇ ਵਿੱਚ ਲੋੜੀਂਦਾ ਸੀ ਅਤੇ ਉਸ ਦੀ ਪਤਨੀ ਜਗਜੀਤ ਕੌਰ ਮੈਂਡੀ ਗਰੇਵਾਲ ਨੇ ਗੁਜਰਾਲ ਸਿੰਘ ਉਰਫ ਜੋਗਾ ਨੂੰ ਛੁਡਵਾਉਣ ਦੇ ਲਈ ਚੌਂਕੀ ਬਾਦਸ਼ਾਹਪੁਰ ਦੇ ਇੰਚਾਰਜ ਅਤੇ ਥਾਣਾ ਕੋਤਵਾਲੀ ਦੇ ਐਸਐਚਓ ਦੇ ਨਾਲ ਇੱਕੀ ਲੱਖ ਰੁਪਏ ਦੇ ਵਿੱਚ ਸੌਦਾ ਤੈਅ ਕੀਤਾ ਅਤੇ ਇੱਕ ਲੱਖ ਰੁਪਏ ਦੀ ਰਕਮ ਐਸਐਚਓ ਹਰਜੀਤ ਸਿੰਘ ਨੇ ਚੌਂਕੀ ਦੇ ਵਿੱਚ ਲੈ ਲਈ ਅਤੇ ਅਗਲੇ ਦਿਨ ਐਸਐਚਓ ਹਰਜੀਤ ਸਿੰਘ ਅਤੇ ਚੌਂਕੀ ਇੰਚਾਰਜ ਪਰਮਜੀਤ ਸਿੰਘ ਨੇ ਜੋਗਾ ਦੇ ਪਿਤਾ ਜੋਗਿੰਦਰ ਸਿੰਘ ਅਤੇ ਸਰਪੰਚ ਰਾਜਪਾਲ ਸਿੰਘ ਦੇ ਭਰਾ ਓਂਕਾਰ ਸਿੰਘ ਉਰਫ ਕਾਰੀ ਨਿਵਾਸੀ ਪਿੰਡ ਬੂਟਾ ਦੀ ਮੌਜੂਦਗੀ ਦੇ ਵਿੱਚ ਚੌਂਕੀ ਬਾਦਸ਼ਾਹਪੁਰ ਦੇ ਵਿੱਚ ਬਾਦਸ਼ਾਹਪੁਰ ਦੇ ਵਿੱਚ ਉੱਨੀ ਲੱਖ ਰੁਪਏ ਲਏ। ਇੱਕ ਲੱਖ ਰੁਪਏ ਚੌਂਕੀ ਇੰਚਾਰਜ ਪਰਮਜੀਤ ਸਿੰਘ ਨੇ ਵੱਖ ਲਏ। ਰਿਸ਼ਵਤ ਦੇ ਪੈਸੇ ਲੈਣ ਤੋਂ ਬਾਅਦ ਐਸਐਚਓ ਤੇ ਚੌਂਕੀ ਇੰਚਾਰਜ ਨੇ ਗੁਜਰਾਲ ਸਿੰਘ ਉਰਫ ਜੋਗਾ ਨੂੰ ਪਿਤਾ ਜੋਗਿੰਦਰ ਸਿੰਘ ਉਰਫ ਭਰਾ ਦੇ ਓਂਕਾਰ ਸਿੰਘ ਦੇ ਹਵਾਲੇ ਕਰ ਦਿੱਤਾ। ਇਸ ਦਾ ਖੁਲਾਸਾ ਹੋਣ ਤੇ ਜਲੰਧਰ ਦਿਹਾਤ ਪੁਲਿਸ ਨੇ ਕਪੂਰਥਲਾ ਦੇ ਐਸਐਸਪੀ ਰਾਜਪਾਲ ਸਿੰਘ ਸੰਧੂ ਨੂੰ ਸੂਚਨਾ ਦਿੱਤੀ। ਇਸ ਤੋਂ ਬਾਅਦ ਐਸਐਸਪੀ ਨੇ ਖੁਦ ਕਮਾਨ ਸੰਭਾਲੀ ਅਤੇ ਮਾਮਲੇ ਦੀ ਜਾਂਚ ਤੋਂ ਬਾਅਦ ਐਸਐਚਓ ਹਰਜੀਤ ਸਿੰਘ ਅਤੇ ਚੌਂਕੀ ਇੰਚਾਰਜ ਪਰਮਜੀਤ ਸਿੰਘ ਡੀਲ ਕਰਵਾਉਣ ਵਾਲੇ ਪਿੰਡ ਬੂਟਾ ਦੇ ਸਰਪੰਚ ਦੇ ਭਰਾ ਓਂਕਾਰ ਸਿੰਘ ਦੇ ਖਿਲਾਫ ਥਾਣਾ ਸੁਭਾਨਪੁਰ ਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ ਸੱਤ, ਆਈਪੀਸੀ ਦੀ ਧਾਰਾ ਦੋ ਸੌ ਬਾਈ ਅਤੇ ਇੱਕ ਸੌ ਵੀਹ ਦੇ ਤਹਿਤ ਕੇਸ ਦਰਜ ਕਰਵਾਇਆ।
ਮਾਮਲਾ ਸੀਗਾ ਸਾਰਾ ਔਰ ਕਪੂਰਥਲਾ ਪੁਲਿਸ ਨੂੰ ਇਸ ਮਾਮਲੇ ਬਾਰੇ ਜਾਣਕਾਰੀ ਕਿੱਦਾਂ ਮਿਲੀ?
ਅ, ਸਾਨੂੰ ਇੱਕ ਜੀ ਲੈਟਰ ਜਿਹੜੀ ਹੈਗੀ ਆ, ਉਹ ਐਸਐਸਪੀ ਜਲੰਧਰ ਦਿਹਾਤੀ ਵੱਲੋਂ ਜਿਹੜੀ ਇੱਕ ਰਿਪੋਰਟ ਬਣ ਕੇ ਆਈ ਹੈ, ਜਿਹਦੇ ਅਨੁਸਾਰ ਉਹਨਾਂ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਅ, ਗੁਰਲਾਲ, ਸੌਰੀ, ਗੁਜਰਾਲ ਸਿੰਘ ਸਨ of Joginder Singh, ਵਾਸੀ ਬੂਟ ਪਿੰਡ ਦਾ ਹੈਗਾ। ਇਹਦੇ ਤੋਂ ਉਹਨਾਂ ਨੇ ਐਨਡੀਪੀਐਸ ਦਾ ਪਰਚਾ ਦੇ ਕੇ ਪੁੱਛਗਿੱਛ ਕੀਤੀ ਹੈ। ਉਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਜੋ ਰਿਪੋਰਟ ਦੇ ਅਨੁਸਾਰ ਕਿ ਉਹਨੂੰ ਬਾਰਾਂ ਮਾਰਚ ਨੂੰ ਇੱਥੇ ਬਾਦਸ਼ਾਹਪੁਰ ਚੌਂਕੀ ਦੇ ਵਿੱਚ ਫੜ ਕੇ ਲਿਆਂਦਾ ਗਿਆ ਸੀਗਾ ਐਸਐਚਓ ਕੋਤਵਾਲੀ ਉਦੋਂ ਦੇ ਤੇ ਚੌਂਕੀ ਇੰਚਾਰਜ ਵੱਲੋਂ। ਐਸਐਚਓ ਕੋਤਵਾਲੀ ਉਦੋਂ ਸੀਗੇ ਐਸਆਈ ਹਰਜੀਤ ਸਿੰਘ, ਚੌਂਕੀ ਇੰਚਾਰਜ ਸੀ ਏਐਸਆਈ ਪਰਮਜੀਤ ਸਿੰਘ। ਇਹਨਾਂ ਦੋਨਾਂ ਵੱਲੋਂ ਉਹਨੂੰ ਫੜ ਕੇ ਚੌਂਕੀ ਲਿਆਂਦਾ ਗਿਆ ਸੀ। ਉਹ ਸਾਡੇ ਲਈ ਕੋਲੇ ਵੀ ਵਾਂਟਡ ਸੀਗਾ, ਪੀਓ ਸੀਗਾ ਐਨਡੀਪੀਐਸ ਦੇ ਮੁਕੱਦਮੇ ਦਾ, ਤੇ ਉਹਨੂੰ ਛੱਡਣ ਲਈ ਇਹਨਾਂ ਨੇ ਇੱਕ ਓਂਕਾਰ ਸਿੰਘ ਆ, ਅ, ਪਿੰਡ ਬੂਟ ਦੇ ਰਹਿਣ ਵਾਲਾ ਹੈ, ਉਹਦੇ ਥਰੂ ਇੱਕੀ ਲੱਖ ਰੁਪਏ ਸੌਦਾ ਕੀਤਾ ਉਹਨੂੰ ਛੱਡਣ ਦਾ, ਤੇ ਉਹ ਇੱਕੀ ਲੱਖ ਰੁਪਏ ਲੈਣ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਬਿਨਾਂ ਕਿਸੇ ਕਾਰਵਾਈ ਤੋਂ ਛੱਡ ਦਿੱਤਾ ਗਿਆ। ਇਹ ਰਿਪੋਰਟ ਜਿਹੜੀ ਹੈਗੀ ਹੈ ਸਾਡੇ ਕੋਲੇ ਆਈ ਸੀ। ਉਸ ਰਿਪੋਰਟ ਤੇ ਐਸਐਸਪੀ ਕਪੂਰਥਲਾ ਜੀ ਵੱਲੋਂ ਜਿਹੜੀ ਮੈਨੂੰ ਮਾਰਕ ਕੀਤੀ ਗਈ ਕਿ ਫੌਰੀ ਤੌਰ ਤੇ ਤੇ ਐਫ ਆਈ ਆਰ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਜਾਵੇ, ਜੋ ਕਿ ਅਸੀਂ ਇਹ 'ਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਅਸੀਂ ਦੋ ਦੋਸ਼ੀ ਜਿਹੜੇ ਹੈਗੇ ਆ, ਏਐਸਆਈ ਪਰਮਜੀਤ ਸਿੰਘ ਔਰ ਜਿਹੜੇ ਅ, ਓਂਕਾਰ ਸਿੰਘ ਵਿਲੇਜ ਬੂਟ ਦੇ ਹੈਗੇ ਆ, ਇਹਨਾਂ ਦੋਨਾਂ ਨੂੰ ਅਸੀਂ ਅ, ਇਹਦੇ ਵਿੱਚ ਅਰੈਸਟ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜੇ ਦੋਸ਼ੀ ਤੁਸੀਂ ਗੱਲ ਕਰ ਰਹੇ ਹੋ, ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਆ ਕਿ ਉਹਦੀ ਵਾਈਫ ਵੀ ਇਹਦੇ 'ਚ ਇਨਵੋਲਵ ਸੀ। ਕਿ ਉਹਦੀ ਵਾਈਫ ਵੀ ਨੂੰ ਵੀ ਅਰੈਸਟ ਕੀਤਾ ਗਿਆ ਰਿਸ਼ਵਤ ਦੇਣ 'ਚ ਤੇ ਉਹ ਵੀ ਇਨਵੋਲਵ ਸੀ?
ਨਹੀਂ, ਉਹ ਅਜੇ ਅੰਦਰ ਇਨਵੈਸਟੀਗੇਸ਼ਨ ਚੱਲ ਰਿਹਾ, ਉਹਦੇ ਵਿੱਚ ਜੋ ਵੀ ਅੱਗੇ ਆਏਗਾ ਉਹ ਤੁਹਾਨੂੰ ਅਸੀਂ ਦੱਸਾਂਗੇ।
ਸਰ ਜੇ
ਐਫ ਆਈ ਆਰ ਕਿਹੜੇ ਸੈਕਸ਼ਨਾਂ 'ਚ ਹੋਈ ਸੀ?
ਐਫ ਆਈ ਆਰ ਇਹ ਇੱਕ ਤਾਂ ਅ, ਸੱਤ ਜਿਹੜੀ ਇਹ section seven Prevention of Corruption Act ਹੈ, ਦੋ ਸੌ ਬਾਈ ਆਈ ਪੀ ਸੀ ਔਰ ਇੱਕ ਸੌ ਵੀਹ ਬੀ ਆਈ ਪੀ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ।
ਸਰ, ਜੇ ਆਰੋਪੀ ਫੜਿਆ ਗਿਆ, ਉਹ ਸਰਪੰਚ ਦਾ, ਜਿਸੇ ਸਰਪੰਚ ਦਾ ਭਰਾ ਵਾ ਜੀ?
Sir,
ਕੌਣ ਜੀ?
ਜਿਹੜਾ ਆਰੋਪੀ ਫੜਿਆ ਗਿਆ ਵਾ।
ਹਾਂ, ਉਹ ਜਿਹੜੇ ਅਸੀਂ ਅ, ਓਂਕਾਰ ਸਿੰਘ ਫੜਿਆ, ਉਹ ਰਾਜਪਾਲ ਅ, ਸਿੰਘ ਸਰਪੰਚ ਆ ਬੂਟ ਪਿੰਡ ਦਾ, ਉਹਦਾ ਬ੍ਰਦਰ।
ਕਿਹੜੀ ਕਿਹੜੀ ਪਾਰਟੀ ਦਾ ਜੀ?
ਪਾਰਟੀ ਬਾਰੇ ਨਹੀਂ ਮੈਨੂੰ ਪਤਾ।
ਸਰ, ਲਾਸਟ ਕੁਐਸਚਨ ਆ। ਇੰਨੀ ਵੱਡੀ ਸਰ ਰਿਸ਼ਵਤ ਲਿੱਤੀ ਗਈ, ਕਿਤੇ ਨਾ ਕਿਤੇ ਇੰਟੈਲੀਜੈਂਸ ਦੀ ਫੇਲੀਅਰ ਨਹੀਂ ਹੈਗੀ ਕਿ ਔਰ ਅ, ਜਿਹੜੀ ਜਾਣਕਾਰੀ ਵੀ ਆ ਉਹ ਦੂਸਰੇ ਜ਼ਿਲ੍ਹੇ ਦੀ ਪੁਲਿਸ ਤੋਂ ਮਿਲ ਰਹੀ ਹੈਗੀ ਆ, ਕਿਤੇ ਨਾ ਕਿਤੇ ਫੇਲੀਅਰ ਆਫ ਇੰਟੈਲੀਜੈਂਸ ਨਹੀਂ ਹੈਗੀ ਆਪਣੇ ਜ਼ਿਲ੍ਹੇ ਦੀ?
ਦੇਖੋ, ਇਹ ਹੋ ਸਕਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਘਾਟ ਵਾਧ ਕੋਈ ਜਿਹੜੀ ਹੈਗੀ ਹੈ ਕਿਸੇ ਇਨਵੈਸਟੀਗੇਸ਼ਨ ਰਹਿ ਵੀ ਜਾਂਦੀ ਹੈ, ਕੋਈ ਐਸੀ ਗੱਲ ਨਹੀਂ ਹੈ, ਪਰ ਕਦੇ ਨਾ ਕਦੇ ਚੀਜ਼ ਸਾਹਮਣੇ ਆਉਂਦੀ ਹੈ। ਸੱਚਾਈ ਹਮੇਸ਼ਾ ਸਾਹਮਣੇ ਆਈ ਜਾਂਦੀ ਹੈ, ਉਹ ਕਿਸੇ ਵੀ ਅ, ਪ੍ਰਕਾਰ ਨਾਲ ਆਵੇ, ਕਿਸੇ ਦੀ ਪੁੱਛ ਗਿੱਛ 'ਚ ਆਵੇ, ਕਿਉਂਕਿ ਐਡੀ ਵੱਡੀ ਜਿਹੜੀ ਅ, ਜਿਹਨੇ ਕੋਈ ਅ, ਪੈਸਾ ਕੋਈ ਲਿਆ ਕਿਸੇ ਨੂੰ ਛੱਡਣ ਦਾ ਆਰੋਪੀ ਨੂੰ, ਉਹ ਵੀ ਖਾਸ ਤੌਰ ਤੇ ਅ, ਜਿਹੜਾ ਇੱਕ ਐਨ ਡੀ ਪੀ ਐਸ ਦਾ ਆਰੋਪੀ ਹੈ, ਜਿਹਦੇ ਉੱਤੇ ਚਿੱਟੇ ਦੇ ਕਈ ਪਰਚੇ ਦਰਜ ਨੇ, ਉਸ ਨੂੰ ਲੈਂਦਾ ਹੈ। ਇਹ ਜਿਹੀ ਜਿਹੜੀ ਐਡਾ ਵੱਡਾ ਅ, ਆਰੋਪੀ ਨੂੰ ਛੱਡਣ ਦਾ ਵੈਸੇ ਹੀ ਬਹੁਤ ਜਿਹੜਾ ਹੈਗਾ ਵੱਡਾ ਇੱਕ ਇਹ ਅ, ਗਲਤੀ ਹੈ, ਜਿਹੜਾ ਕਹਿ ਲਓ ਕਿ ਵਿਸ਼ਵਾਸਘਾਤ ਹੈ ਮ- ਮਹਿਕਮੇ ਨਾਲ ਵੀ। ਇਹ ਚੀਜ਼ਾਂ ਲੁਕਦੀਆਂ ਨਹੀਂ ਹੁੰਦੀਆਂ। ਇਹ ਵੈਸੇ ਸਾਰਿਆਂ ਨੂੰ ਹੀ ਆਪਾਂ ਨੂੰ ਅ, ਪਤਾ ਵੀ ਇਹੋ ਜਿਹੀ ਚੀਜ਼ ਕਦੇ ਲੁਕਦੀ ਨਹੀਂ ਹੈ, ਇਹ, ਅ, ਦੋਸ਼ੀ ਕਦੇ ਨਾ ਕਦੇ ਫੜੇ ਜਾਂਦੇ ਆ, ਪੁੱਛ ਗਿੱਛ ਕੋਈ ਚੀਜ਼ਾਂ ਸਾਹਮਣੇ ਆ ਜਾਂਦੀਆਂ। ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਕਦੇ ਨਾ ਕਦੇ ਹੋ ਜਾਂਦੀ ਹੈ, ਬਟ ਚਲੋ ਸੂਨਰ ਔਰ ਲੇਟਰ ਇਨਫੋਰਮੇਸ਼ਨ ਬਾਹਰ ਆਈ ਤੇ ਅਸੀਂ ਜੋ ਉਹਦਾ ਅਸਲੀ ਅ, ਜੋ ਮੁਲਜ਼ਮ ਸੀ ਉਹ ਤੱਕ ਅਸੀਂ ਪਹੁੰਚ ਗਏ।
ਸਰ ਟੋਟਲ
ਸੁਲਤਾਨਪੁਰ ਲੋਧੀ ਨਾਲ ਵੀ ਸਰ ਕੋਈ ਤਾਰ ਜੁੜੇ? ਸੁਲਤਾਨਪੁਰ ਲੋਧੀ ਵੀ ਹਰਜੀਤ ਹੋਣੀ ਐਸਐਚਓ ਰਹੇ ਨੇ, ਉੱਥੇ ਵੀ ਕੋਈ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ
ਹਲੇ ਤੱਕ ਹਜੇ ਤੱਕ ਜਿਹੜੀ ਦੇਖੋ, ਅਸੀਂ ਹਜੇ ਸਿਰਫ ਇਹਦੀ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਅੱਗੇ ਜੇ ਕੋਈ ਇਹਦੇ ਵਿੱਚ ਕੋਈ ਵੀ ਖੁਲਾਸੇ ਹੋਣਗੇ, ਉਹ ਅਸੀਂ ਨਾਲ ਦੀ ਨਾਲ ਤੁਹਾਨੂੰ ਟਾਈਮ ਟੂ ਟਾਈਮ ਦੱਸਦੇ ਰਹਾਂਗੇ।
ਸਰ, ਕਿੰਨਾ ਨਸ਼ਾ ਸੀ ਜਿਹਨੂੰ ਲੈ ਕੇ ਜਿਹੜਾ ਸੌਦਾ ਹੋਇਆ ਸੀਗਾ?
ਹਾਂਜੀ?
ਨਸ਼ਾ ਨਸ਼ਾ ਕਿੰਨਾ ਜਿਹੜਾ?
ਨਹੀਂ, ਨਸ਼ਾ ਕੋਈ ਨਹੀਂ ਸੀਗਾ, ਨਸ਼ਾ ਨਹੀਂ ਸੀ। ਉਹ ਪੀਓ ਚੱਲ ਰਿਹਾ ਸੀਗਾ ਇੱਕ ਐਨ ਡੀ ਪੀ ਐਸ ਦੇ ਮੁਕੱਦਮੇ ਦੇ ਵਿੱਚ, ਉਹ ਮੁਕੱਦਮੇ ਦੇ ਵਿੱਚ ਹੀ ਉਹਨੂੰ ਅ, ਜਿਹੜਾ ਹੈਗਾ ਅ, ਫੜ ਕੇ ਲਿਆਂਦਾ ਸੀ। ਇਹ 'ਚ ਨਸ਼ਾ ਉਸ ਤੋਂ ਕੋਈ ਉਦੋਂ ਹਾਸਲ ਨਹੀਂ ਸੀ।
ਸਰ, ਐਸਆਈ ਹਰਜੀਤ ਸਿੰਘ ਹੁਣ ਫਰਾਰ ਨੇ?
ਹਾਂਜੀ, ਐਸਆਈ ਹਰਜੀਤ ਸਿੰਘ ਫਰਾਰ ਚੱਲ ਰਿਹਾ।
ਸਰ? ਹੋਰ ਵੀ ਪੈਸੇ ਜਿਹੜੇ ਬਰਾਮਦ ਹੋਏ, ਕੋਈ ਉੱਥੇ ਕੋਈ ਛਾਪੇਮਾਰੀ ਕੀਤੀ ਗਈ?
ਅਸੀਂ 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 ਚੈਕਿੰਗ ਕਰਵਾ ਰਹੇ ਹਾਂ ਦੋਸ਼ੀਆਂ ਦੇ ਘਰ ਦੀ। ਸਾਨੂੰ ਇੱਕ ਜਗ੍ਹਾ ਤੋਂ ਕੁਛ ਜਿਹੜਾ ਕੈਸ਼ ਤੇ ਗੋਲਡ ਔਰਨਾਮੈਂਟਸ ਮਿਲੇ ਆ, ਜਿਹੜੇ ਅਸੀਂ ਪੁਲਿਸ 'ਚ ਕਬਜ਼ੇ 'ਚ ਲਏ ਆ ਡਿਊਰਿੰਗ ਇਨਵੈਸਟੀਗੇਸ਼ਨ, ਜਿਹਦਾ ਕਿ ਸਾਰਾ ਪਤਾ ਲਾਇਆ ਜਾਏਗਾ। ਉਹਦਾ ਜੇ ਕੋਈ ਰਿਕਾਰਡ ਨਹੀਂ ਹੋਏਗਾ ਤਾਂ ਅਸੀਂ ਉਹਦੇ ਅਕੋਰਡਿੰਗਲੀ ਜਿਹੜੀ ਹੈਗੀ ਆ ਉਹਦੀ ਕਾਰਵਾਈ।
ਹਰਜੀਤ ਦੇ ਘਰੋਂ ਸਰ ਕਿੰਨੀ ਅਮਾਉਂਟ ਦੀ ਰਾਸ਼ੀ ਮਿਲੀ ਹੈਗੀ ਆ?
ਹਰਜੀਤ ਸਿੰਘ ਦੇ ਘਰੋਂ ਤਕਰੀਬਨ ਤਿੰਨ ਲੱਖ ਉਨਤਾਲੀ ਹਜ਼ਾਰ ਦਾ ਕੈਸ਼ ਮਿਲਿਆ ਤੇ ਕੁਝ ਗੋਲਡ ਔਰਨਾਮੈਂਟਸ ਮਿਲੇ ਆ, ਕੁਛ ਸਾਨੂੰ ਬੈਂਕ ਦੇ ਰਿਗਾਰਡਿੰਗ ਡਾਕੂਮੈਂਟਸ ਵੀ ਮਿਲੇ ਆ, ਉਹ ਅਸੀਂ ਜਿਹੜੀ ਹੈ ਘੋਖ ਕਰ ਰਹੇ ਹਾਂ।
ਠੀਕ।
Bureau report, S M Z news.